ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ। ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ। ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ। ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਡਾ ਜਿੰਨਾ ਮਾੜਾ ਨਹੀਂ ਕਰ ਸਕਦੇ ਹੋ। ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ।
ਪਿੰਕੀ ਧਾਲੀਵਾਲ ਨੂੰ ਲਿਆਂਦਾ ਗਿਆ ਸੀਗਾ, ਘਰ ਲੈ ਕੇ ਆਈ ਸੀਗੀ ਪੁਲਿਸ ਔਰ ਸੀਆਈਏ ਪੁਲਿਸ ਜੋ ਹੈ, ਸੀਆਈਏ ਸਟਾਫ ਪੁਲਿਸ ਲੈ ਕੇ ਆਈ ਸੀਗੀ। ਕਈ ਕਾਗਜ਼ਾਤ ਵੀ ਦੱਸਿਆ ਜਾ ਰਿਹਾ ਕਿ ਜ਼ਬਤ ਕੀਤੇ ਜਾਣ ਦੀ ਖਬਰ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਤਕਰੀਬਨ ਦੋ ਘੰਟੇ ਘਰ ਦੇ ਅੰਦਰ ਪੁੱਛਗਿੱਛ ਕੀਤੀ ਗਈ ਹੈ। ਡਿਪਟੀ ਸਾਹਿਬ, ਕੁਝ ਬਰਾਮਦਗੀ ਵੀ ਹੋਈ ਹੈ? ਤਲਵਿੰਦਰ ਜੀ, ਤਲਵਿੰਦਰ ਜੀ, ਕੋਈ ਬਰਾਮਦਗੀ?
ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਹੈ ਜੀ, ਹਜੇ ਚੱਲ ਰਹੀ ਹੈ ਇਨਵੈਸਟੀਗੇਸ਼ਨ, ਜੋ ਵੀ ਡਿਟੇਲਸ ਹੋਣਗੀਆਂ ਉਹ ਦੱਸ ਦਿੱਤੀਆਂ ਜਾਣਗੀਆਂ ਜੀ।
ਤਾਂ ਜੋ ਵੀ ਕਹਿੰਦੇ ਕਿ ਇਨਵੈਸਟੀਗੇਸ਼ਨ ਦਾ ਪਾਰਟ ਨੇ ਇਹ ਚੀਜ਼ਾਂ, ਤਾਂ ਦੇਖ ਸਕਦੇ ਹੋ ਪਿੰਕੀ ਧਾਲੀਵਾਲ ਨੇ ਪੱਖ ਲੈਣ ਦੀ ਵੀ ਕੋਸ਼ਿਸ਼ ਕਰਦੇ ਆ।
ਹਾਂ, ਕੋਸ਼ਿਸ਼ ਕਰਾਂਗੇ, ਪਰ ਲੇਕਿਨ ਕੁਝ ਕਹਿਣਾ ਜੀ
ਪਿੰਕੀ ਜੀ, ਕੁਝ ਕਹੋਗੇ? ਤਾਂ ਹੱਥ ਜੋੜਦੇ ਹੋਏ ਪਿੰਕੀ ਧਾਲੀਵਾਲ ਨਜ਼ਰ ਆ ਰਹੇ ਨੇ। ਕਰ ਲਓ ਯਾਰ, ਪਹਿਲਾਂ ਪਿੱਛੇ ਕਰ ਲਓ। ਰਹੇ ਨੇ।
ਦੇਖੋ ਕਿ ਗੱਲਬਾਤ ਕਰਨ ਦੀ ਕੋਸ਼ਿਸ਼, ਲੇਕਿਨ ਪੁਲਿਸ ਹੈ ਇੱਕ ਵੀ ਗੱਲਬਾਤ।
ਦੇਖ ਸਕਦੇ ਹੋ ਤੁਸੀਂ, ਪਿੰਕੀ ਧਾਲੀਵਾਲ ਦੋਵੇਂ ਹੱਥ ਜੋੜੇ ਹੋਏ ਆ ਉਹਨਾਂ ਨੇ ਔਰ ਇੱਥੋਂ ਪੁਲਿਸ ਉਹਨਾਂ ਨੂੰ ਲੈ ਕੇ ਜਾ ਰਹੀ ਆ। ਤਾਂ ਕੱਲ ਉਹਨਾਂ ਨੇ ਜਦੋਂ ਬਿਆਨ ਦਿੱਤਾ ਸੀ, ਤਾਂ ਇਹ ਪਿੰਕੀ ਧਾਲੀਵਾਲ ਦਾ ਘਰ ਹੈ, ਪਿੰਕੀ ਧਾਲੀਵਾਲ ਦਾ ਘਰ ਹੈ ਇਹ। ਔਰ ਪਿੰਕੀ ਧਾਲੀਵਾਲ ਦੇ ਘਰ ਜਿਹੜਾ ਪਹੁੰਚੀ ਸੀਗੀ ਸੀਆਈਏ ਸਟਾਫ ਦੀ ਟੀਮ ਜਿਹੜੀ ਆ, ਉਹ ਲੈ ਕੇ ਪਹੁੰਚੀ ਹੋਈ ਸੀ। ਮੋਹਾਲੀ ਦੇ ਵਿੱਚ ਇਹ ਘਰ ਹੈ ਪਿੰਕੀ ਧਾਲੀਵਾਲ ਹੋਣਾ ਦਾ, ਜਿੱਥੇ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਲਗਾਤਾਰ ਪਿੰਕੀ ਧਾਲੀਵਾਲ ਤੋਂ। ਔਰ Sunanda Sharma ਨੇ ਜਿਸ ਤਰ੍ਹਾਂ ਦੇ ਐਲੀਗੇਸ਼ਨ ਲਾਏ ਸੀ, ਤਾਂ ਹਰਦੇਵ ਮਾਹੀ ਨੰਗਲ ਵੀ ਪਹੁੰਚੇ ਹੋਏ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕੀ ਕਹਿੰਦੇ ਨੇ ਹਰਦੇਵ ਜੀ। ਤਾਂ ਹਰਦੇਵ ਮਾਹੀ ਨੰਗਲ ਵੀ ਸੀਗੇ, ਤਾਂ ਕੋਸ਼ਿਸ਼ ਵੀ ਕਰਦੇ ਕੀ ਕਹਿੰਦੇ ਆ।
ਕੁਛ ਨਹੀਂ, ਪਲੀਜ਼ ਪਲੀਜ਼ ਪਲੀਜ਼, ਸੌਰੀ।
ਤਾਂ ਹਰਦੇਵ ਮਾਹੀ ਨੰਗਲ ਸਣੇ ਹੋਰ ਵੀ ਇੰਡਸਟਰੀ ਦੇ ਕਈ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਸੀਗੇ ਇੱਥੇ ਸਪੋਰਟ ਦੇ ਲਈ। ਤਾਂ ਇਹ ਘਰ ਹੈ ਪਿੰਕੀ ਧਾਲੀਵਾਲ ਹੋਣਾ ਦਾ, ਪੱਖ ਲੈਣ ਦੀ ਵੀ ਕੋਸ਼ਿਸ਼ ਕਰਦੇ ਆ। ਮੈਮ, ਕੀ ਗੱਲਬਾਤ ਹੋਈ ਹੈ ਜਿਹੜੇ ਐਲੀਗੇਸ਼ਨ ਨੇ Sunanda Sharma?
ਸਾਰੇ ਰੋਂਗ ਐਲੀਗੇਸ਼ਨ, ਸਾਰੇ ਰੋਂਗ।
ਵਾਈਫ
ਮੈਂ ਵਾਈਫ ਨਹੀਂ ਆ, ਮੈਂ ਇਸ ਘਰ ਦੀ ਮੈਂਬਰ ਆ। ਬਿਲਕੁਲ ਰੋਂਗ ਐਲੀਗੇਸ਼ਨ। ਇੱਕ ਵੀ ਚੀਜ਼ ਅਗਰ ਸੱਚ ਹੋ ਜਾਏਗੀ ਨਾ, ਫਿਰ ਤੁਸੀਂ ਸਾਡੇ ਨਾਲ ਗੱਲ ਕਰਿਓ। ਉਹ ਇੰਨੀ ਮੀਨ ਔਰ ਇੰਨੀ, ਉਹਦੇ ਬਾਰੇ ਕੁਝ ਕਹਿਣਾ ਵੈਸੇ ਮੈਂ ਆਪਣੇ ਆਪ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਾਂਗੀ, you know ਉਹ ਕੁੜੀ ਕਿਸੇ ਪਿੰਕੀ ਧਾਲੀਵਾਲ, ਪਿੰਕੀ ਧਾਲੀਵਾਲ ਪੂਰੇ ਏਰੀਆ ਨੂੰ ਪੁੱਛੋ, ਰੱਬ ਦੀ ਥਾਂ ਤੇ ਰੱਖਿਆ ਜਾਂਦਾ ਪਿੰਕੀ ਧਾਲੀਵਾਲ ਨੂੰ।
ਅੱਛਾ ਅੱਛਾ ਕਹਿਣਾ ਸੀ ਵੀ ਬੱਚਿਆਂ
ਉਹਨਾਂ ਵਰਗਾ ਬੰਦਾ ਤੁਸੀਂ ਇੱਕ ਲੱਭ ਕੇ ਦਿਖਾਇਓ, ਇੱਕ ਲੱਭਿਓ ਮਾੜਾ ਜਿਹਾ।
ਸੁਨੰਦਾ ਦੀ ਇੱਕ ਪੁਰਾਣੀ ਵੀਡੀਓ ਵਾਇਰਲ ਹੋਈ ਹੈ ਜਿਹਦੇ ਵਿੱਚ ਕਹਿ ਰਹੀ ਹੈ ਮੈਂ ਉਸ ਘਰ ਦੀ ਧੀ ਆ ਤੇ
ਹਾਂ ਹਾਂ, ਹਮੇਸ਼ਾ ਭਾਜੀ ਹੁਣਾਂ ਨੇ ਆਪਣੇ ਬੇਟੇ ਅੱਡ ਕੀਤੇ ਹੋਏ ਸੀਗੇ, ਉਹਨੂੰ ਇੰਨਾ ਕੁੜੀਆਂ ਵਾਂਗੂ ਪਿਆਰ ਕਰਦੇ ਸੀਗੇ ਵੀ ਤੁਸੀਂ ਗੱਲ ਛੱਡ ਦਿਓ ਬਈ।
ਇੱਥੇ ਵੀ ਰਹਿੰਦੇ ਰਹੇ?
ਜੀ, ਇੱਥੇ ਸਾਰਾ ਟਾਈਮ।
ਸੁਨੰਦਾ ਇਸੇ ਘਰ 'ਚ ਰਹਿੰਦੀ ਰਹੀ ਹੈ?
ਹਾਂਜੀ, ਐਸੀ ਘਰ ਦੇ ਵਿੱਚ ਰਹਿੰਦੀ ਰਹੀ ਆ।
ਕਿੰਨਾ ਸਮਾਂ ਸੁਨੰਦਾ ਰਹੀ ਹੈ ਇਸ ਘਰ ਦੇ ਅੰਦਰ?
ਇਸ ਘਰ ਦੇ ਅੰਦਰ ਉਹ ਛੇ ਕੁ ਸਾਲ ਤਾਂ ਰਹੀ ਹੈ।
ਹੁਣ ਕਈ ਹੋਰ ਕਲਾਕਾਰ ਵੀ ਸਾਹਮਣੇ ਆਏ ਨੇ, ਉਹ ਵੀ ਕਹਿੰਦੇ ਸਾਡੇ ਨਾਲ ਵੀ।
ਦੇਖੋ ਜੀ, ਉਹ ਕਲਾਕਾਰ, ਉਹਨਾਂ ਦੇ ਨਾਲ ਭਾਜੀ ਦਾ ਕੀ ਰੌਲਾ ਹੈ? ਕੋਈ ਰੌਲਾ ਨਹੀਂ ਹੈ। ਭਾਜੀ ਵਰਗਾ ਬੰਦਾ ਕੋਈ ਹੈ ਹੀ ਨਹੀਂ ਜੀ। ਤੁਸੀਂ ਆ ਪੂਰਾ ਏਰੀਆ ਕਿਸੇ ਨੂੰ ਵੀ ਪੁੱਛ ਲਓ, ਮੈਨੂੰ ਛੱਡ ਕੇ ਕਿਸੇ ਨੂੰ ਵੀ ਪੁੱਛ ਲਓ ਤੁਸੀਂ, ਐਦਾਂ ਦੀ ਕੋਈ ਗੱਲਬਾਤ ਹੀ ਨਹੀਂ ਹੈ। ਭਾਜੀ ਇੱਕ ਸਾਡੇ ਲਈ ਤੇ ਉਹ ਰੱਬ ਨੇ, ਸਾਡੇ ਲਈ ਕਿ ਸਭ ਦੇ ਲਈ। ਹਰ ਇੱਕ ਬੰਦਾ ਇੰਨਾ ਨਿਤਨੇਮੀ ਬੰਦਾ, ਸਵੇਰੇ ਉੱਠ ਕੇ ਪਾਠ ਕਰਨਾ, ਕਿਸੇ ਦੇ ਲਈ ਉਹ ਐਡਾ ਜਿੰਨਾ ਮਾੜਾ ਨਹੀਂ ਕਰ ਸਕਦੇ ਹੋ। ਪਤਾ ਨਹੀਂ ਕਿਉਂ, ਕਿਉਂਕਿ ਉਹ
ਕਈ artist ਹੋਰ ਵੀ ਸਾਹਮਣੇ ਆਏ ਆ, ਕਾਕਾ ਆਇਆ ਜਾਂ ਸ਼੍ਰੀ ਬਰਾੜ ਜਾਂ ਕੋਈ ਹੋਰ ਹੋਰ ਲੋਕ ਨੇ।
ਕੀ ਕਹਿ ਰਿਹਾ?
ਅਸੀਂ ਤੇ ਉਹਨਾਂ ਨੂੰ ਕਦੀ ਇੱਥੇ ਦੇਖਿਆ ਨਹੀਂ ਕਾਕੇ ਕੁੱਕੇ ਨੂੰ। ਜਿਹੜੇ ਉਹਦੇ ਲੈਵਲ ਦੇ ਬੰਦੇ ਨੇ ਨਾ, ਉਹ ਉਹਦੇ ਨਾਲ ਹੀ ਆਏ ਨੇ, that's it.
ਅੱਛਾ, ਕੋਈ ਸਮਾਨ ਵੀ ਲੈ ਕੇ ਗਈ ਹੈ ਪੁਲਿਸ ਹੁਣ ਇੱਥੋਂ ਘਰ ਤੋਂ, ਉਹ ਕੀ ਹੈ?
ਉਹ ਕੀ ਹੈ?
ਉਹ ਉਹਦੇ ਬਾਰੇ ਮੈਨੂੰ ਬਹੁਤੀ ਨੌਲੇਜ ਨਹੀਂ ਹੈ ਵੈਸੇ। ਉਹ ਟੌਫੀਜ਼ ਨੇ।
ਕੋਈ Sunanda Sharma ਨਾਲ ਜੁੜਿਆ ਹੋਇਆ ਸਮਾਨ ਹੈ ਜਾਂ ਕੁਝ ਕੀ ਹੈ?
ਨਹੀਂ, I don't know.
Investigation the part.
ਹਾਂ, ਇਨਵੈਸਟੀਗੇਸ਼ਨ the part, that's.
ਤੁਹਾਡਾ ਇੰਟਰੋਡਕਸ਼ਨ ਵੀ ਤੁਸੀਂ- ਮੈਂ ਚਾਹੁੰਦਾ ਤੁਸੀਂ ਦੱਸ ਦਿਓ ਤੁਸੀਂ ਕੌਣ ਹੋ, ਕਿਉਂਕਿ ਤੁਹਾਡੀ ਗੱਲ ਜਾ ਰਹੀ ਹੈ, ਲੋਕਾਂ ਦੇ ਵਿੱਚ ਪਤਾ ਹੋਣਾ ਚਾਹੀਦਾ ਕਿ ਤੁਸੀਂ ਕੌਣ ਹੋ।
ਹਾਂ, ਤੁਸੀਂ ਕੌਣ ਹੋ ਜੀ?
ਮੈਂ ਮੈਂ ਤੁਹਾਨੂੰ ਕਿਹਾ ਕਿ ਮੈਂ ਇਸ ਘਰ ਦਾ ਮੈਂਬਰ ਹਾਂ, ਰਾਈਟ? ਹਾਂਜੀ, ਸਾਡੇ ਭਾਜੀ ਨੇ ਉਹ ਬਹੁਤ ਪਿਆਰੇ ਭਾਜੀ ਨੇ ਉਹ, ਪਰਮਾਤਮਾ ਉਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾ 'ਚ ਰੱਖੂਗਾ। ਤੁਸੀਂ ਐ ਦੇਖਿਓ, ਹੁਣ ਤੱਕ ਉਹ ਚੜ੍ਹਦੀ ਕਲਾ 'ਚ ਹੀ ਰਹੇ ਹੈ, ਕਿਉਂਕਿ ਉਹਨਾਂ ਨੇ ਕਦੀ ਕਿਸੇ ਦੇ ਨਾਲ ਮਾੜਾ ਨਹੀਂ ਕਰਿਆ ਕਦੀ ਕਿਸ
ਕੋਈ ਗੱਲਬਾਤ ਹੋਈ ਹੈ ਤੁਹਾਡੀ ਪਿੰਕੀ ਧਾਲੀਵਾਲ ਦੇ ਨਾਲ ਅੰਦਰ? ਕੀ ਕਿਹਾ ਉਹਨਾਂ ਨੇ, ਕਿਸ ਤਰੀਕੇ?
ਪਿੰਕੀ ਜੀ ਨਾਲ ਕੀ ਕਿਹਾ ਉਹਨਾਂ ਨੇ?
ਬਸ ਕੁਝ ਨਹੀਂ, ਉਹ ਕਹਿੰਦੇ ਭੈਣ ਜੀ ਮੈਂ ਵਧੀਆ, ਕੋਈ ਚੱਕਰ ਨਹੀਂ ਹੈ, ਹੀ is ਵੈਰੀ ਫਾਈਨ।
sir, ਇੱਕ ਬਿਆਨ ਪਿੰਕੀ ਜੀ ਦਾ ਆਇਆ ਸੀ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਕਿਸੇ ਨੂੰ ਰੋਟੀ ਪਾਉਂਗੇ ਕਿ- ਕਿਸੇ ਬੱਚੇ ਨੂੰ ਤਾਂ ਫਿਰ ਐਦਾਂ ਹੀ ਹੋਏਗਾ, ਕਿਸੇ ਨੂੰ ਚੱਪਲਾਂ ਚੋਂ ਚੁੱਕ ਕੇ ਜਹਾਜ਼ 'ਚ ਬਿਠਾਉਂਗੇ ਤਾਂ ਐਦਾਂ ਹੋਏਗਾ। ਇਹ ਬਿਆਨ ਸੀ, ਉਹਦੇ ਤੇ ਵੀ ਰਿਐਕਟ ਕੀਤਾ Sunanda Sharma ਨੇ। ਉਹਦੇ ਉਹਨੇ ਕਿਹਾ ਕਿ ਮੈਂ ਤਾਂ ਕਿੰਨੇ ਚਿਰ ਦਾ
ਉਹ ਇੱਥੋਂ ਤੁਰੀ ਫਿਰਦੀ ਜਾਂਦੀ ਹੁੰਦੀ ਸੀਗੀ, ਜਿਹਨੂੰ ਭਾਜੀ ਨੇ ਐ ਹੱਥਾਂ ਤੇ ਚੱਕ ਲਿਆ। ਸੁਨੰਦਾ ਕਦੀ ਸਾਹਮਣੇ ਬੈਠ ਕੇ ਗੱਲ ਕਰੇ, ਬਿਠਾਓ ਉਹਨੂੰ ਸਾਹਮਣੇ, ਉਹਨੂੰ ਪੁੱਛੀਏ ਪਿੰਕੀ ਭਾਜੀ, ਉਹਦਾ ਦਿਮਾਗ ਚੱਲਿਆ ਹੋਇਆ ਬਸ
ਕਿਉਂ ਕਰ ਰਹੀ ਹੈ ਸੁਨੰਦਾ ਐਵੇਂ?
ਪਿੱਛੇ ਆ ਕੋਈ ਇਹਦੇ ਪਿੱਛੇ ਆ ਕੋਈ?
ਹੈ। ਹਾਂ, ਨੈਚੁਰਲੀ ਕੋਈ ਕੁਛ ਨਾ। ਦੇਖੋ ਜੀ, ਉਹਨੇ ਪੂਰਾ ਪ੍ਰੋਗਰਾਮ ਬਣਾਇਆ ਬੈਠ ਕੇ, ਸਾਰਾ ਸੈਟਅਪ ਕਰਕੇ ਜਿਹੜਾ ਉਸਨੇ ਗਾਹ ਪਾਇਆ you know.
ਪਰ ਜਿਹੜੇ ਅੱਜ ਕਲਾਕਾਰ ਬੋਲ ਰਹੇ ਨੇ, ਉਦੋਂ ਬਾਅਦ ਹੀ ਜਿਹੜੇ ਆ, ਅਹ, ਦੁਬਾਰਾ Sunanda Sharma ਦੇ ਬਾਅਦ ਬੋਲਣਾ ਸ਼ੁਰੂ ਕੀਤਾ। ਉਸ ਤੋਂ ਪਹਿਲਾਂ ਕੋਈ ਕਲਾਕਾਰ ਨਹੀਂ ਇਹਨਾਂ ਬਾਰੇ ਬੋਲਿਆ।
ਦੇਖੋ ਜੀ, ਇਹ ਤਾਂ ਹੁਣ ਬਹੁਤ ਹੀ ਨੌਲੇਜ ਤਾਂ ਮੈਨੂੰ ਵੀ ਨਹੀਂ ਹੈਗੀ ਇਸ ਦੇ ਬਾਰੇ, ਬਟ ਮੈਂ ਇੰਨਾ ਕਹਾਂਗੀ ਕਿ ਤੁਸੀਂ ਜਿਸ ਘਰ ਦੇ ਵਿੱਚ ਖੜੇ ਹੋ, ਉਹ ਘਰ ਨੂੰ ਨਾ ਤੁਸੀਂ ਇੱਕ ਮਤਲਬ ਤੁਸੀਂ ਐ ਲਾ ਲਓ ਕਿ ਗੁਰਦੁਆਰਾ ਲਗਾ ਲਓ। ਉਹਨਾਂ ਨੇ ਉਸ ਕੁੜੀ ਨੂੰ ਬੱਚਿਆਂ ਵਾਂਗੂ ਰੱਖਿਆ, ਬੱਚਿਆਂ ਦੀ ਤਰ੍ਹਾਂ ਰੱਖਿਆ ਉਸ ਨੂੰ, ਫੁੱਲਾਂ ਵਾਂਗੂ। ਮੈਂ ਕਹਿੰਦੀ ਹਾਂ ਬਈ ਕੀ ਨਹੀਂ ਕੀਤਾ ਸੁਨੰਦਾ ਦੇ ਲਈ, ਕਿਹੜੀ ਜਗ੍ਹਾ ਦੇ ਉੱਤੇ ਸੁਨੰਦਾ ਨੂੰ। ਸੁਨੰਦਾ ਦੀ ਤੁਸੀਂ ਵੀਡੀਓਜ਼ ਦੇਖੋ ਪੁਰਾਣੀਆਂ, ਜੇ ਤੁਸੀਂ ਕਹੋ ਤੁਹਾਨੂੰ ਭੇਜ ਦਿੰਦੇ ਆ,
ਠੀਕ ਹੈ, ਚਲੋ
ਕੀ ਕੀ ਕਰਦੀ ਰਹੀ ਆ।
ਠੀਕ ਹੈ, ਬਿਲਕੁਲ।
ਹਾਂਜੀ,
ਤੁਸੀਂ ਦੇਖੋ ਕਿ ਅ, ਸੁਨੰਦਾ
ਬਾਕੀ ਇੱਕ ਚੀਜ਼ ਹੋਰ ਹੈ, ਜਿਸ ਤਰੀਕੇ ਨਾਲ Sunanda Sharma ਹੁਣਾਂ ਦਾ ਉਸ ਬਿਆਨ ਤੋਂ ਬਾਅਦ ਬਿਆਨ ਆਇਆ, pinky dhaliwal ਹੁਣਾਂ ਨੇ ਕਿਹਾ ਕਿ ਅਸੀਂ ਅਹ, ਕਿਸੇ ਨੂੰ ਰੋਟੀ ਪਾਉਂਗੇ ਕਿਸੇ ਬੱਚੇ ਨੂੰ ਤਾਂ ਫਿਰ ਐਂ ਹੀ ਹੋਏਗਾ, ਪਰ ਉਸ ਤੋਂ ਬਾਅਦ ਉਹਨੇ ਕਿਹਾ ਕਿ ਮੈਂ ਤਾਂ ਹਾੜੇ ਕੱਢਦੀ ਰਹੀ ਹਾਂ ਜਿਸ ਤਰੀਕੇ ਦੇ ਨਾਲ ਕਿ ਭਾਈ ਮੇਰਾ ਹਿਸਾਬ ਨਿਬੇੜ ਦਿਓ, ਮੇਰਾ ਹਿਸਾਬ ਨਿਬੇੜ ਦਿਓ, ਮੈਂ ਸੁਸਾਈਡ ਦੀ ਕੋਸ਼ਿਸ਼ ਕੀਤੀ ਜਾਂ ਮੇਰੇ ਮਨ ਦੇ ਵਿੱਚ ਇਹ ਚੀਜ਼ਾਂ ਆਈਆਂ।
Sunanda Sharma ਦੇ ਘਰ ਤੋਂ ਬਾਹਰ ਦੀ ਜਾਣਕਾਰੀ ਦਿੱਤੀ।
ਇਹ ਇਹ ਬਿਆਨ ਹੈ ਕੱਲ ਦਾ Sunanda the.
in the two thousand sixteen to till ਅ, ਟ- ਅ, ਦੋ ਹਜ਼ਾਰ ਤੇਈ ਦਸੰਬਰ ਤੱਕ ਕੋਈ ਇੱਕ ਵੀਡੀਓ ਦੇਖੋ ਜਿਹਦੇ ਵਿੱਚ ਸੁਨੰਦਾ ਤੁਹਾਨੂੰ ਰੋਂਦੀ ਪਿੱਟਦੀ ਹੋਈ ਨਜ਼ਰ ਆਈ ਹੋਵੇ। ਹਰ ਜਗ੍ਹਾ ਦੇ ਉੱਤੇ ਉਹ ਨੱਚਦੀ ਟੱਪਦੀ ਪਈ ਹੈ, ਪੂਰੇ ਘਰ ਦੀ ਉਹਨੇ ਮਤਲਬ ਛੋਟੂ ਛੋਟੂ, ਕਦੀ ਕੁਛ ਕਦੀ ਕੁਛ।
ਉਹਨੇ ਕਿਹਾ ਮੇਰੇ ਨਾਲ ਵਿਆਹ ਦਾ ਪ੍ਰੋਮਿਸ ਕੀਤਾ ਗਿਆ ਸੀਗਾ।
ਨਹੀਂ, ਐਦਾਂ ਦਾ ਕੁਛ ਨਹੀਂ ਹੈ, ਨਥਿੰਗ ਲਾਈਕ that. ਉਹ ਉਹਨੂੰ ਦੀਦੀ ਕਹਿੰਦਾ ਹੁੰਦਾ ਸੀਗਾ।
ਭੈਣ ਭਰਾ ਵਾਲਾ ਰਿਸ਼ਤਾ ਸੀ ਪਿੰਕੀ ਜੀ ਦੇ ਬੇਟਿਆਂ ਦਾ ਔਰ ਸੁਨੰਦਾ ਦਾ?
ਹਾਂ, ਬਿਲਕੁਲ ਭੈਣ ਭਰਾਵਾਂ, ਸਾਰੀਆਂ ਵੀਡੀਓਜ਼ ਵਿੱਚ ਉਸਨੇ ਦੱਸਿਆ ਹੋਇਆ ਹੈ ਕਿ ਮੇਰਾ
ਫੇਕ ਉਹਨੇ ਕਿਹਾ ਕਿ ਮੇਰੇ ਨਾਲ ਪ੍ਰੋਮਿਸ ਕਰ ਕੀਤਾ ਗਿਆ ਵਿਆਹ ਦਾ।
ਨਥਿੰਗ, ਸਭ ਝੂਠੇ ਐਲੀਗੇਸ਼ਨ ਹੈ, ਸਭ ਝੂਠੇ।
ਤੁਹਾਡਾ ਨਾਮ ਮੈਂ ਚਾਹੁੰਦਾ ਇੱਕ ਵਾਰ ਨਾਮ ਤਾਂ ਦੱਸ ਦਿਓ ਨਾ, ਕਿਉਂਕਿ ਤੁਸੀਂ ਤਾਂ ਇਹ ਕਹਿੰਦੇ ਕਿ ਪਿੰਕੀ ਧਾਲੀਵਾਲ ਦੇ ਅ, ਘਰ ਦੇ ਅੰਦਰ ਅ, ਗਏ ਨੇ ਅ, ਬੀਬਾ ਜੀ, ਸਾਨੂੰ ਨਹੀਂ ਪਤਾ ਕੌਣ ਨੇ। ਖੈਰ, ਪਿੰਕੀ ਧਾਲੀਵਾਲ ਦੇ ਬਹੁਤ ਕਲੋਜ਼ ਹੀ ਹੋਣਗੇ ਜਿਹੜੇ ਘਰ ਦੇ ਅੰਦਰ ਨੇ, ਉਹਨਾਂ ਨੇ ਪੂਰੀ ਕਹਾਣੀ ਦੱਸੀ ਆ। ਤਾਂ ਇਹ ਘਰ ਹੈ ਪਿੰਕੀ ਧਾਲੀਵਾਲ ਹੁਣਾਂ ਦਾ, ਜਿੱਥੇ ਸੀਆਈਏ ਸਟਾਫ ਦੀ ਟੀਮ ਲੈ ਕੇ ਆਈ ਸੀ ਪਿੰਕੀ ਧਾਲੀਵਾਲ ਹੁਣਾਂ ਨੂੰ। ਪੁੱਛਗਿੱਛ ਕੀਤੀ ਗਈ ਹੈ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਰਦੇਵ ਮਾਹੀ ਨੰਗਲ ਸਣੇ ਕਈ ਅ, ਕਲਾਕਾਰ ਪਿੰਕੀ ਧਾਲੀਵਾਲ ਦੇ ਘਰ ਹੁਣ ਅ, ਗਏ ਨੇ ਔਰ ਇਹ ਬੀਬਾ ਜੀ ਕਹਿ ਰਹੇ ਸੀ ਕਿ ਭੈਣ ਭਰਾ ਵਾਲਾ ਰਿਸ਼ਤਾ ਸੀ ਪਿੰਕੀ ਧਾਲੀਵਾਲ ਦੇ ਬੇਟੇ ਦਾ ਔਰ sunandasharma ਦਾ, ਪਰ ਉਸਨੇ ਅ, ਵਿਆਹ ਦੇ ਪ੍ਰੋਮਿਸ ਦਾ ਦਾਅਵਾ ਕੀਤਾ। ਔਰ ਉੱਥੇ ਹੀ ਹੋਰ ਵੀ ਕਈ ਕਲਾਕਾਰ ਸਾਹਮਣੇ ਆਏ ਆ, ਜਿੱਥੇ ਅ, ਸ਼੍ਰੀ ਬਰਾੜ ਜਾਂ ਕਾਕਾ ਜਾਂ ਹੋਰ ਵੀ ਅ, ਕਈ ਕਲਾਕਾਰ ਸਾਹਮਣੇ ਆ ਰਹੇ ਆ। ਅ, ਕੈਨੇਡਾ ਦੀ ਇੱਕ ਕੰਪਨੀ ਹੈ, ਉਸਨੇ ਵੀ ਅ, ਪਿੰਕੀ ਧਾਲੀਵਾਲ ਤੇ ਅ, ਠੱਗ ਨੇਸ਼ਨ ਕੰਪਨੀ ਹੈ, ਉਸਨੇ ਵੀ ਐਲੀਗੇਸ਼ਨ ਲਾਏ ਆ ਪਿੰਕੀ ਧਾਲੀਵਾਲ ਹੋਣਾ ਤੇ। ਤਾਂ ਇਹ ਪੱਖ ਸੀਗਾ, ਅਸੀਂ ਪਿੰਕੀ ਧਾਲੀਵਾਲ ਨਾਲ ਵੀ ਗੱਲ ਕਰਨ ਦੀ ਅ, ਕੋਸ਼ਿਸ਼ ਕੀਤੀ, ਪਰ ਅ, ਸ਼ੀਸ਼ਾ ਬੰਦ ਸੀਗਾ ਗੱਡੀ ਦਾ। ਖੈਰ, ਔਰ ਹੱਥ ਜੋੜਦੇ ਹੋਏ ਪਿੰਕੀ ਧਾਲੀਵਾਲ ਨਜ਼ਰ ਆ ਰਹੇ ਸੀਗੇ। ਤਾਂ ਹੋਰ ਵੀ ਅ, ਕਈ ਕਲਾਕਾਰ ਅ, ਖੁੱਲ੍ਹ ਕੇ ਅ, ਸਾਹਮਣੇ ਆਏ ਆ, ਪਰ ਇਸ ਮਾਮਲੇ ਦੇ ਵਿੱਚ ਦੇਖਣਾ ਹੋਏਗਾ ਬਣਦਾ ਕੀ ਹੈ। ਪਰ ਸ਼ਾਇਦ ਕੁਝ ਸਮਾਨ ਜਿਹੜਾ ਉਹ ਪੁਲਿਸ ਨੇ ਜ਼ਬਤ ਕੀਤਾ, ਸਮਾਨ ਲੈ ਕੇ ਪੁਲਿਸ ਪਿੰਕੀ ਧਾਲੀਵਾਲ ਦੇ ਘਰੋਂ ਇੱਥੋਂ ਰਵਾਨਾ ਹੋਈ ਹੈ। ਔਰ ਇਹੀ ਉਹ ਘਰ ਆ ਜਿੱਥੇ sunandasharma ਅ, ਕਈ ਸਾਲ ਰਹੀ ਹੈ ਪਿੰਕੀ ਧਾਲੀਵਾਲ ਉਹਨਾਂ ਦੇ ਪਰਿਵਾਰ ਦੇ ਨਾਲ, ਜਿਸ ਤਰ੍ਹਾਂ ਦਾ ਦਾਅਵਾ ਇੱਕ ਬੀਬਾ ਜੀ ਨੇ ਕੀਤਾ ਔਰ ਉਹ ਕੋਈ ਫੈਮਿਲੀ ਮੈਂਬਰ ਸੀ ਨਾ, ਅਸੀਂ ਉਹਨਾਂ ਨੂੰ ਪੁੱਛਿਆ ਨਾ ਤਾਂ ਨਹੀਂ, ਖੈਰ ਉਹਨਾਂ ਨੇ ਦੱਸਿਆ, ਪਰ ਉਹ ਕਹਿੰਦੇ ਕਿ ਉਹ ਫੈਮਿਲੀ ਮੈਂਬਰ ਨੇ ਔਰ ਸਾਰੇ ਕਿੱਸੇ ਜਾਣਦੇ ਨੇ sunandasharma ਕਦੋਂ ਆਈ, ਕੀ ਰਿਸ਼ਤਾ ਸੀ ਪਿੰਕੀ ਧਾਲੀਵਾਲ ਉਹਨਾਂ ਦੇ ਨਾਲ ਉਸ ਦਾ, ਔਰ ਉਹਨਾਂ ਨੇ ਖੁੱਲ੍ਹ ਕੇ ਆਪਣਾ ਪੱਖ ਰੱਖਿਆ।